ਸਵੱਛ ਭਾਰਤ ਮਿਸ਼ਨ ਅਰਬਨ ਜੈਵਿਕ ਖਾਦ ਨਗਰ ਕੌਂਸਲ ਸਮਾਣਾ ਵੱਲੋਂ ਅੱਜ 26 ਜਨਵਰੀ ਦੇ ਉਪਲਕਸ਼ ਦੇ ਵਿੱਚ ਪਬਲਿਕ ਕਾਲਜ ਸਮਾਣਾ ਦੇ ਵਿੱਚ ਇੱਕ ਵਿਸ਼ੇਸ਼ ਸਟਾਲ ਲਗਾਈ ਗਈ ਹੈ, ਜਿੱਥੇ ਕਿ ਉਹਨਾਂ ਵੱਲੋਂ ਜੈਵਿਕ ਖਾਦ ਤੇ ਇਸ ਦੇ ਨਾਲ ਹੀ
ਹੈਲੋ।
ਪਰਿਆਵਰਨ ਨੂੰ ਬਚਾਉਣ ਦੇ ਲਈ ਆਈਟਮਾਂ ਦਾ ਪ੍ਰਦਰਸ਼ਨ ਕੀਤਾ ਗਿਆ ਹੈ।
ਉਸ ਤੋਂ ਬਾਅਦ CDPO ਵੱਲੋਂ, ਤੀਸਰੇ ਨੰਬਰ ਤੇ ਬਾਗਬਾਨੀ ਵਿਭਾਗ ਵੱਲੋਂ ਤੇ ਚੌਥੀ ਤੇ ਲਾਸਟ ਝਾਕੀ AR cooperative society ਵੱਲੋਂ।
ਵੀਰ ਜੀ, ਜੋ ਇਹ ਖਾਦ ਰੱਖੀ ਗਈ ਹੈ ਉਰੇ, ਇਹਦਾ ਕੀ ਪਰਪਜ਼ ਹੈ, ਕਿਵੇਂ ਬਣਾਈ ਗਈ ਹੈ?
ਇਹ ਸਰ ਸਾਰੀ ਗਿੱਲੇ ਕੂੜੇ ਤੋਂ ਬਣਾਈ ਗਈ ਹੈ, ਆਪਣੇ ਘਰ ਦਾ ਜਿਵੇਂ ਵੇਸਟ ਹੁੰਦਾ ਉਸ ਚੀਜ਼ ਦੀ ਇਹ ਬਣਾਤੀ ਗਈ ਹੈ ਜੀ।
ਜੋ ਕੂੜਾ ਵਗੈਰਾ ਉੱਥੇ ਡੰਪ ਕੀਤਾ ਜਾਂਦਾ, ਉਸ ਦੇ ਨਾਲ ਉਹ ਕਰਕੇ ਬਣਾਈ ਗਈ ਹੈ।
ਹਾਂਜੀ।
ਗਿੱਲਾ ਕੂੜਾ ਤੇ ਸੁੱਕਾ ਕੂੜਾ ਜੋ ਘਰਾਂ 'ਚ ਪਾਇਆ ਜਾਂਦਾ।
ਹਾਂਜੀ।
ਤੇ ਕੁਛ ਅਸੀਂ ਗਮਲੇ ਦੇਖ ਰਹੇ ਹਾਂ, ਇਹਨਾਂ ਦਾ ਕੀ ਉਹ ਹੈਗਾ?
ਇਹ ਗਮਲੇ ਜਿਵੇਂ ਬੋਰੀ ਹੋ ਗਈ, ਥੈਲਾ ਹੋ ਗਿਆ ਜੀ, ਵੇਸਟ ਮਟੀਰੀਅਲ ਹੋ ਗਿਆ, ਇਹ ਉਸ ਚੀਜ਼ ਦੀ ਬਣੀ ਹੋਈ ਹੈ, ਕੱਪੜਾ ਹੋ ਗਿਆ ਜਿਵੇਂ।
ਤੇ ਕੁਛ ਥੈਲੇ ਵੀ ਰੱਖੇ ਹੋਏ ਨੇ ਉਰੇ।
ਥੈਲੇ ਲਿਫਾਫੇ ਨੇ ਵੈਸੇ ਹੀ
ਜਿਵੇਂ ਗਲ ਜਾਂਦੇ ਆ, ਉਹ ਕੱਪੜਾ ਹੀ ਹੈ।
ਅੱਛਾ, ਇਹ ਨਗਰ ਕੌਂਸਲ ਸਮਾਣਾ ਵੱਲੋਂ ਕਰਿਆ ਗਿਆ ਇਹ?
ਹਾਂਜੀ।
ਇਹ ਆਪਣਾ ਉਰੇ ਸੇਲ ਵਾਸਤੇ ਲਗਾਏ ਗਏ ਨੇ ਕਿਵੇਂ ਨੇ?
ਹਾਂਜੀ ਸਰ।
ਕਿ ਪ੍ਰਦਰਸ਼ਨੀ ਵੈਸੇ ਲਗਾਈ ਗਈ ਹੈ?
ਨਹੀਂ ਨਹੀਂ ਸਰ, ਸੇਲ ਵਾਸਤੇ ਹੈ, ਬਾਅਦ ਚੋਂ ਸਾਰਿਆਂ ਨੂੰ ਇਹ ਦਿੱਤੇ ਜਾਣਗੇ ਜੀ।
ਅੱਛਾ, ਬਾਅਦ ਚ ਦਿੱਤੇ ਜਾਣਗੇ। ਵੈਸੇ ਜੇ ਪਰਚੇਜ ਕਰਨੇ ਹੁੰਦੇ ਨੇ ਤਾਂ ਵੀ ਹੈਗੀਆਂ ਨੇ ਚੀਜ਼ਾਂ ਇਹ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਕੀ ਰੇਟ ਰੱਖਿਆ ਇਹਦਾ ਖਾਦ ਦਾ, ਥੈਲੇ ਦਾ?
ਇਹਦਾ ਸਰ 5 ਰੁਪਏ ਕਿਲੋ ਹੈ ਜੀ।
5 ਰੁਪਏ ਕਿਲੋ।
ਹਾਂਜੀ।
ਇਹ ਕਿਹੜੇ ਮਰਜ਼ੀ ਆਪਾਂ ਗਮਲਿਆਂ ਵਗੈਰਾ 'ਚ ਘਰ ਦੇ ਵਿੱਚ ਉੱਥੇ ਪਾ ਸਕਦੇ ਹਾਂ।
ਜਿੱਥੇ ਮਰਜ਼ੀ ਸਰ ਪਾ ਸਕਦੇ ਆ।
ਠੀਕ।
ਕੈਮੀਕਲ ਜਮੀ ਫ੍ਰੀ ਹੈ ਜੀ।
ਆਨਰੇਬਲ ਜੱਜਿਸ ਸਾਹਿਬਾਨ ਪਹੁੰਚੇ ਨੇ, ਮੰਚ ਦੇ ਵੱਲੋਂ ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ।
Hello, hello, mic testing.
ਵੱਖ